ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਪੁਲਿਸ ਦੇ ਥਾਣੇ ਉੱਪਰ ਗ੍ਰਨੇਡ ਨਾਲ ਹਮਲਾ ਕਰਨ ਵਾਲਿਆਂ ਦਾ ਅੱਜ ਯੂਪੀ ਦੇ ਪੀਲੀਭੀਤ ਦੇ ਵਿੱਚ ਅੱਜ ਤੜਕਸਾਰ Encounter ਹੋਇਆ ਹੈ। ਦੱਸ ਦਈਏ ਕਿ Encounter ਦੇ ਵਿੱਚ ਗੋਲੀਬਾਰੀ ਦੌਰਾਨ ਮਾਰੇ ਗਏ ਤਿੰਨੋਂ ਨੌਜਵਾਨ ਗੁਰਦਾਸਪੁਰ ਦੇ ਮੁੰਡੇ, ਜਿਨ੍ਹਾਂ ਨੇ ਗੁਰਦਾਸਪੁਰ ਦੀ ਪੁਲਿਸ ਚੌਂਕੀ ਦੇ ਉੱਪਰ ਬਲਾਸਟ ਕੀਤਾ ਸੀ, ਤਾਂ ਅੱਜ ਉਹਨਾਂ ਦੇ ਮਾਪਿਆਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਮਾਪੇ ਕੈਮਰੇ ਸਾਹਮਣੇ ਆਏ ਨੇ। ਉਹਨਾਂ ਕਿਹਾ ਕਿ ਸਾਡੇ ਮੁੰਡੇ 4-5 ਦਿਨ ਪਹਿਲਾਂ ਘਰੋਂ ਨਿਕਲ ਗਏ ਸਨ, ਫੋਨ ਅਸੀਂ ਲਗਾਇਆ ਪਰ ਫੋਨ ਬੰਦ ਆਇਆ। ਆਖਿਰਕਾਰ ਇਹ ਗੱਲ ਸਾਡੀ 5 ਦਿਨ ਪਹਿਲਾਂ ਹੋਈ ਸੀ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਕਿ ਕਿੱਥੇ ਨੇ, ਕਿੱਥੇ ਜਾ ਰਹੇ ਨੇ। ਬਸ ਉਹਨਾਂ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਸੀ ਕਿ ਵਾਪਸ 2-3 ਦਿਨਾਂ ਤੱਕ ਉਹਨਾਂ ਨੇ ਆਉਣਾ ਹੈ, ਪਰ ਅਚਾਨਕ ਹੀ ਉਹ ਦੱਸਦੇ ਨੇ ਕਿ ਪੁਲਿਸ ਘਰ ਆਉਂਦੀ ਹੈ ਤਾਂ ਪੁਲਿਸ ਦੱਸਦੀ ਹੈ ਕਿ ਉਹਨਾਂ ਦੇ ਮੁੰਡਿਆਂ ਦਾ Encounter ਹੋਇਆ ਹੈ, ਤਾਂ ਉੱਥੇ ਹੀ ਮਾਪੇ ਜਿਹੜੇ ਨੇ ਰੋਣ ਲੱਗ ਜਾਂਦੇ ਨੇ। ਤਾਂ ਵੇਖ ਸਕਦੇ ਹੋ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜੋ ਕ੍ਰਾਈਮ ਦੇ ਰਸਤੇ ਦੇ ਉੱਪਰ ਤੁਰੀ ਜਾਂਦੀ ਹੈ, ਛੋਟੀ ਉਮਰ ਦੇ ਵਿੱਚ ਹੀ ਇਸ ਰਸਤੇ ਤੇ ਤੁਰ ਪਏ ਨੇ। ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਤਾਂ ਸਿਰਫ 18 ਸਾਲਾਂ ਦਾ ਸੀ ਤਾਂ 3 ਮਹੀਨੇ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਤਾਂ ਗਲਤ ਰਸਤੇ ਤੇ ਤੁਰਨ ਕਾਰਨ ਫਿਰ ਉਹਨਾਂ ਦਾ ਹਸ਼ਰ ਜੋ ਅਜਿਹਾ ਹੁੰਦਾ ਹੈ, ਤਾਂ ਫਿਰ ਮਾਪੇ ਜਿਹੜੇ ਨੇ ਉਹਨਾਂ ਦਾ ਜਿਉਣਾ ਔਖਾ ਹੋ ਜਾਂਦਾ ਹੈ, ਕਿਉਂਕਿ ਕਿਸੇ ਦਾ ਤਾਂ ਇੱਕੋ ਇੱਕ ਪੁੱਤ ਸੀ ਤੇ ਤਾਂ ਕਿਸੇ ਦੇ ਦੋ ਪੁੱਤ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਚਲਾ ਗਿਆ। ਤਾਂ ਤੁਸੀਂ ਆਪ ਹਿਸਾਬ ਲਗਾ ਸਕਦੇ ਹੋ, ਜਦੋਂ ਘਰ ਦੇ ਜਵਾਨ ਪੁੱਤ ਦੀ ਅਰਥੀ ਤੇ ਮੋਢਾ ਦੇਣਾ ਪਵੇ ਤਾਂ ਉਹ ਪਲ ਜਿਹੜਾ ਮਾਪਿਆਂ ਦੇ ਲਈ ਬਹੁਤ ਔਖਾ ਹੁੰਦਾ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੇਖ ਸਕਦੇ ਹੋ ਕਿਵੇਂ ਰੋ ਰਿਹਾ ਪਰਿਵਾਰ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਕਿਹੜੀਆਂ ਲੜਾਈਆਂ 'ਚ ਪਿਆ, ਕਿਹੜੇ ਝਗੜਿਆਂ 'ਚ ਪਿਆ। ਬਸ ਇਹੀ ਕਹਿੰਦਾ ਸੀ ਕਿ ਮੈਂ ਇੱਥੇ ਆ, ਤਾਂ ਇੰਨਾ ਕਹਿ ਕੇ ਘਰੋਂ ਗਿਆ ਤੇ ਉਹਨਾਂ ਨੂੰ ਨਹੀਂ ਪਤਾ ਸੀ ਕਿ ਯੂਪੀ ਕਿਵੇਂ ਪਹੁੰਚ ਜਾਂਦਾ ਹੈ, ਫੋਨ ਕਿਵੇਂ 4 ਦਿਨ 5 ਦਿਨ ਪਹਿਲਾਂ ਬੰਦ ਆਉਂਦਾ ਹੈ। ਤੇ ਉਹ ਕਹਿੰਦੇ ਨੇ ਕਿ ਅਸੀਂ ਇਹੀ ਸੋਚ ਰਹੇ ਸੀ ਕਿ ਠੀਕ ਹੋਵੇਗਾ, ਪਰ ਪੁਲਿਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹਨਾਂ ਦਾ Encounter ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ। ਉੱਥੇ ਹੀ ਜਿਹੜੇ ਮੁੰਡੇ ਜਿਹੜੇ ਨੇ ਜਿਉਂਦੇ ਨਹੀਂ ਨੇ। ਤੇ ਤਸਵੀਰਾਂ ਵੇਖ ਸਕਦੇ ਹੋ, ਜਿਹੜੇ ਤਿੰਨ ਮੁੰਡਿਆਂ ਦਾ Encounter ਹੋਇਆ ਹੈ, ਮੌਤ ਹੋ ਗਈ ਹੈ ਜਿਨ੍ਹਾਂ ਦੀ। ਉਸ ਤੋਂ ਬਾਅਦ ਹੁਣ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਾਪੇ ਉਹਨਾਂ ਦੇ ਕਿਵੇਂ ਰੋ ਰਹੇ ਨੇ। ਤਾਂ Live Bharat ਚੈਨਲ ਵੱਲੋਂ ਇਹੀ ਅਪੀਲ ਸਾਰਿਆਂ ਨੂੰ ਕੀਤੀ ਜਾਂਦੀ ਹੈ ਕਿ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸੇ ਇੱਕ ਦੀ ਗਲਤੀ ਦੇ ਨਾਲ ਪੂਰਾ ਪਰਿਵਾਰ ਉਜੜ ਜਾਂਦਾ ਹੈ। ਤੁਸੀਂ ਵੀ ਕਿਸੇ ਤਰ੍ਹਾਂ ਦਾ ਸੋਸ਼ਲ ਮੀਡੀਆ ਦੀ ਵੀਡੀਓ ਵੇਖ ਕੇ, ਹਥਿਆਰਾਂ ਨੂੰ ਵੇਖ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਗੈਂਗਸਟਰ ਵਾਲੀ ਫਿਲਮ ਦੇਖ ਕੇ ਆਪਣੇ ਆਪ ਨੂੰ ਉਹਨਾਂ ਵਾਂਗੂ ਨਾ ਬਣਾਓ, ਕਿਉਂਕਿ ਇੱਦਾਂ ਦਾ ਕ੍ਰਾਈਮ ਕਰਕੇ ਤੁਸੀਂ ਤਾਂ ਜਹਾਨੋਂ ਤੁਰ ਜਾਂਦੇ ਹੋ, ਪਰ ਮਗਰੋਂ ਪਰਿਵਾਰ ਦਾ ਕੀ ਹਾਲ ਹੁੰਦਾ ਹੈ, ਪਰਿਵਾਰ ਕਿਸ ਤਰ੍ਹਾਂ ਜਿਉਂਦਾ ਹੈ, ਇਹ ਤਾਂ ਉਹ ਪਰਿਵਾਰ ਹੀ ਜਾਣਦਾ ਹੈ ਜਿਸ ਦੇ ਬੀਤਦੀ ਆ। ਤਸਵੀਰਾਂ ਸਾਫ਼ ਵੇਖ ਸਕਦੇ ਹੋ ਮਾਪਿਆਂ ਦਾ ਕੀ ਹਾਲ ਹੋਇਆ ਹੈ, ਪਿੱਛੇ ਘਰ ਦਾ ਕੀ ਹਾਲ ਹੈ। ਤਾਂ ਅਜਿਹੇ ਕ੍ਰਾਈਮ ਦੇ ਵਿੱਚ ਪੈਣੋਂ ਬਚੋ, ਕਿਉਂਕਿ ਤੁਸੀਂ ਆਪ ਤਾਂ ਤੁਰ ਜਾਂਦੇ ਹੋ, ਉਸ ਤੋਂ ਬਾਅਦ ਮਾਪਿਆਂ ਦਾ ਜਿਊਣਾ ਜਿਹੜਾ ਹੈ ਬਹੁਤ ਹੀ ਔਖਾ ਹੋ ਜਾਂਦਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਜੀ।
ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ। ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ। ਹਾਂਜੀ। ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ। ਹਾਂਜੀ, ਤੇ ਭਲਕੇ 8 ਦਿਨ ਹੋ ਜਾਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਕੋਈ ਹਮਲਾ?
ਕੋਈ ਹਮਲਾ ਕੀਤਾ ਜੀ ਕੋਈ?
ਨਹੀਂ ਨਹੀਂ, ਇਸ ਗੱਲ ਦੀ ਝੂਠ ਆ ਇਹ। ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਾਂਦੇ ਹਾਂ।
ਕਿੰਨਾ ਚਿਰ ਹੋ ਗਿਆ ਗੱਡੀ ਤੇ ਕੰਮ ਕਰਦੇ ਹੋ?
ਇਹ ਤੇ ਪਹਿਲੀ ਵਾਰੀ ਗਏ, ਗੱਡੀ ਤੇ ਗਏ ਆ। ਹਾਂਜੀ, ਜਦੋਂ ਦੀ ਉਹਨਾਂ ਦੀ ਮੈਰਿਜ ਹੋਈ ਹੋਣੀ ਗਏ ਆ ਗੱਡੀ ਤੇ।
ਕਦੇ ਕੋਈ ਪਹਿਲਾਂ ਕਦੇ ਕੋਈ ਪੁਲਿਸ ਪਾਸ ਕੇਸ ਪਿਆ ਕੋਈ ਉਹਨਾਂ ਦੇ?
ਨਹੀਂ ਨਹੀਂ, ਕੋਈ ਨਹੀਂ ਪਿਆ ਹੈਗਾ। ਹਾਂਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਉਹ ਆਜ ਵੀਰ ਸਾਡੇ।
ਉਹ ਮੁੰਡਾ,
ਥੋੜ੍ਹਾ ਥੱਲੇ
ਬੀਬੀ, ਇੱਕ ਮਿੰਟ ਚੁੱਪ ਕਰੋ, ਫਿਰ ਗੱਲ ਕਰਨਾ
ਹਾਂਜੀ।
ਨਾਲ ਕਰਿਓ, ਥੱਲੇ ਕਰਿਓ
ਕੁੜੀ ਨੂੰ ਪਹਿਲਾਂ।
ਭੈਣ ਵੀ ਹੈਗੀ ਕੋਈ ਉਹਨਾਂ ਦੀ?
ਭਾਜੀ ਨਾਲ।
ਨਾ, ਹੈਗੀਆਂ ਦੋ ਸਿਸਟਰਾਂ ਜੀ ਉਹਨਾਂ ਦੀਆਂ।
ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ?
ਸਾਡਾ 3 ਮਹੀਨੇ ਹੋਏ ਅਜੇ ਵਿਆਹ ਨੂੰ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ? ਕਿਹੜਾ ਪਿੰਡ ਹੈ
ਮੈਂ ਗਵਾਨਾ ਦੀ ਰਹਿਣ ਵਾਲੀ ਹਾਂ।
ਇਹ? ਕਿਹੜਾ ਕਿੱਥੇ ਰਹਿੰਦੇ ਮੁੰਡਾ, ਕਿੱਥੇ ਰਹਿੰਦਾ?
ਇਹ ਆਹ ਸ਼ੂਰ ਦੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਜਿੱਦਾਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ, ਕੋਈ ਇਦਾਂ ਨਹੀਂ ਹੈ, ਕੀ ਮੰਗ ਕਰਦੇ ਹੋ ਤੁਸੀਂ?
ਨਹੀਂ ਨਹੀਂ, ਕੋਈ ਨਹੀਂ ਜੇ। ਹਾਂਜੀ, ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ।
ਤੁਸੀਂ ਕੀ ਮੰਗ ਕਰਦੇ?
ਤੁਹਾਡਾ ਕੀ ਲੱਗਦਾ ਜੀ ਇਹ?
ਮੇਰਾ ਪੁੱਤ ਜੀ।
ਕੀ ਗੱਲਬਾਤ ਹੋਈ ਹੈ? ਕੀ ਪਤਾ ਲੱਗਾ ਤੁਹਾਨੂੰ?
ਗੱਲਬਾਤ ਕੁਛ ਨਹੀਂ, ਇਹ ਤਾਂ ਗਿਆ ਗੱਡੀ ਤੇ, ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੜ ਕੇ ਭਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਅਸੀਂ ਲਾਉਂਦੇ ਤੇ ਬੰਦ ਆਉਂਦਾ ਸੀ। ਤੇ ਬਸ ਇਹੀ ਆ, ਮੁੜ ਕੇ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡੈ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ। ਅਸੀਂ ਇਹੀ ਕਾਊਂਟਰ ਹੋ ਗਿਆ
ਕੀ ਗੱਲ ਹੋਈ ਆ?
ਪਤਾ
ਸਾਨੂੰ, ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਹੈ, ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਏਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ। ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ ਚ ਲੱਗਾ ਵਾ ਸਮਰਾਵੀ।
ਕਿੰਨੇ ਭਰਾ ਨੇ?
ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ ਕੀ ਹੈ ਮੁੰਡੇ ਦਾ?
ਜਸਨਪ੍ਰੀਤ।
ਪੜ੍ਹਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ
ਹਾਂ, ਦਿਹਾੜੀਆਂ ਕਰਦਾ ਰਿਹਾ।
ਹਮਲਾ ਕੀਤਾ ਕੋਈ?
ਕੀਤਾ ਆ।
ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਘਰੋਂ ਕਦੋਂ ਗਏ ਮਾਤਾ ਇਹ ਭੈਣ?
ਇਹ ਗਿਆ ਮੰਗਲਵਾਰ ਦਾ ਗਿਆ, ਭਲਕੇ 8 ਦਿਨ ਹੋਣੇ ਆ ਗਏ ਨੂੰ।
ਮਤਲਬ 8 ਦਿਨ ਘਰ ਨਹੀਂ ਆਇਆ?
ਨਹੀਂ, 8 ਦਿਨ ਆਇਆ ਹੀ ਨਹੀਂ। ਨਾ ਫੋਨ।
ਕੀ ਮੰਗ ਕਰਦੇ ਹੁਣ ਤੁਸੀਂ?
ਹੁਣ ਇਹੀ ਕਹਿੰਦੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ। ਅਸੀਂ ਪੁੱਤ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪੁੱਤ। ਅਸੀਂ ਤਾਂ ਆਪ ਗਰੀਬੀ, ਜੋ ਅਸੀਂ ਤੁਰੇ ਆ ਗਰੀਬੀ ਵਿੱਚ ਹੀ ਨਿਕਲੇ, ਜਾਂ ਅਸੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਪਰਮਜੀਤ ਆ।
ਪਤਾ ਨਹੀਂ ਲੱਗਾ ਸਾਨੂੰ। ਸਵੇਰੇ ਮੁਲਾਜ਼ਮ ਆਏ, ਉਹ ਦੱਸ ਕੇ ਗਏ ਆ ਵੀ ਤੁਹਾਡਾ ਇਹਦਾ ਬੇਟਾ Encounter ਹੋ ਗਿਆ। ਸਾਨੂੰ ਪਤਾ ਨਹੀਂ ਲੱਗਾ ਵੀ ਬਾਹਰ ਕੀ ਗੱਲ ਹੈ, ਕੀ ਚਾਂਸ ਹੋਇਆ। ਜਦੋਂ ਅਸੀਂ ਕੋਈ ਗੱਲ ਪਤਾ ਨਹੀਂ ਕੀ ਦੱਸੀ।
ਕੀ ਪਤਾ ਲੱਗਾ ਤੁਹਾਨੂੰ?
ਹੁਣ ਤੇ ਪੁਲਿਸ ਵੀ ਦੱਸ ਗਈ ਵੀ ਤੁਹਾਡਾ ਬੇਟਾ ਗ੍ਰਨੇਡ ਨਾਲ Encounter ਹੋ ਗਿਆ ਯੂਪੀ। ਮੈਂ ਕਿਹਾ ਵੀ ਅਸੀਂ ਮੁੜ ਕੇ ਉਹਦੇ ਸਾਡੇ ਪੈਰਾਂ ਥੱਲੇ ਮਿੱਟੀ ਨਿਕਲ ਗਈ।
ਕੰਮ ਕੀ ਕਰਦਾ ਸੀ?
ਕੰਮ ਤੇ ਫਿਰ ਕੁਛ ਵੀ ਨਹੀਂ ਕਰਦਾ ਸੀ, ਵਿਹਲਾ ਸੀ।
ਵਿਆਹ ਦੇ ਕੁਆਰਾ ਸੀ?
ਕਿੰਨਾ ਚਿਰ ਕਿੰਨਾ ਚਿਰ ਹੋਇਆ ਘਰੋਂ ਗਏ ਨੂੰ?
ਨਹੀਂ ਪਾ ਰਿਹਾ ਸੀ।
ਹੋਏ ਗਏ 3-4 ਦਿਨ ਗਏ ਘਰੋਂ।
ਕੀ ਕਹਿ ਕੇ ਗਏ ਘਰ?
ਘਰੋਂ ਤੇ ਆਮ ਦੀ ਤਰ੍ਹਾਂ ਜਿੱਦਾਂ ਰੋਜ਼ ਜਿੱਦਾਂ ਨਿਆਣੇ ਕੋਲ ਰੋਟੀ ਪਾਣੀ ਖਾ ਕੇ ਉਹ ਨਿਕਲ ਜਾਂਦੇ ਨੇ। ਦੱਸ ਕੇ ਕੁਛ ਵੀ ਨਹੀਂ ਗਿਆ ਵੀ ਮੈਂ ਕਿਤੇ ਜੇ ਕੋਈ ਦੱਸਿਆ ਹੋਵੇ ਤਾਂ ਪਤਾ ਹੁੰਦਾ ਵੀ ਮਤਲਬ ਪੈਰਵੀ ਕਰਦਾ ਵੀ ਫਲਾਣੇ ਥਾਂ ਗਿਆ ਤਾਂ ਲਈ ਸਦਕੇ ਚੱਲੀ।
ਤੁਸੀਂ ਮਗਰ ਫੋਨ ਨਹੀਂ ਕੀਤਾ, ਪੁੱਛਿਆ?
ਫੋਨ ਇੱਕ ਵਾਰ ਹੋਇਆ, ਬਾਅਦ 'ਚ ਫੋਨ ਤਾਂ ਬੰਦ ਆ ਰਿਹਾ ਸੀ।
ਫੋਨ ਕੀਤਾ, ਕੀ ਕਹਿੰਦਾ ਉਦੋਂ?
ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆ ਜਾਂਦਾ ਇੱਥੇ ਹੀ ਆ, ਬਾਅਦ 'ਚ ਫਿਰ ਦੁਬਾਰਾ ਫੋਨ ਲਾਉਂਦੇ ਰਹੇ ਸ਼ਾਮ ਰਾਤ ਨੂੰ, ਫਿਰ ਫੋਨ ਬੰਦ ਆ ਗਿਆ।
ਤੇ ਪੁਲਿਸ ਕਹਿੰਦੀ ਉਹਨੇ ਥਾਣਿਆਂ ਤੇ ਬਲਾਸਟ ਕੀਤੇ ਨੇ, ਤੁਹਾਨੂੰ ਕੀ ਲੱਗਦਾ ਇਹ ਗੱਲ ਹੋਈ ਆ?
ਨਹੀਂ ਵੀ ਮੈਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਵੀ ਬਲਾਸਟ ਕਿੱਥੇ ਹੋਣੇ।
ਉੱਥੇ ਕੋਈ ਪਹਿਲਾਂ ਵੀ ਮੁਕੱਦਮਾ ਚੱਲਦਾ ਪਿਆ ਸੀ ਕੋਈ?
ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਹਿਰ 'ਚ ਇਕੱਠੇ ਨਿਆਣੇ ਸਾਰੇ ਨਹਾਉਣ ਜਾਂਦੇ ਨੇ, ਉਹਦੇ ਇੱਕ ਡੁੱਬ ਗਿਆ, ਉਹ ਹੋ ਕੇ ਚੱਲਦਾ ਸੀ ਉਹਨਾਂ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੇ ਉੱਥੇ ਯੂਪੀ 'ਚ ਪਹੁੰਚਿਆ ਜੀ?
Encounter ਕਰਤਾ।
ਉਹਦੇ ਮੁਲਾਜ਼ਮ ਦੱਸ ਕੇ ਗਏ ਸਵੇਰੇ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਅਸੀਂ ਹੁਣ ਕੀ ਚਾਹੁੰਦਾ, ਸਾਨੂੰ ਹੁਣ ਚਾਹੀਦਾ ਇਨਸਾਫ ਹੀ ਹੈ, ਤਾਂ ਇਨਸਾਫ ਕੀ ਜਿਹੜਾ ਹੁਣ ਕੀ ਤਾਂ ਹੁਣ ਕੀ ਉਹਨਾਂ ਕੀਤਾ ਕੀ ਕੀਤਾ।
ਭਾਜੀ, ਲਾਸਟ ਕਿਸ ਦਿਨ ਗਿਆ ਸੀ ਉਹ ਘਰੋਂ?
ਲਾਸਟ ਉਹ ਇਹ ਗਿਆ ਇੱਥੋਂ ਬੁੱਧ ਵੀਰਵਾਰ ਨੂੰ।
ਮੰਗਲਵਾਰ, ਬੁੱਧਵਾਰ ਉਹ ਵੀ ਮੰਗਲਵਾਰ ਦੇ ਮੰਗਲਵਾਰ।
ਜਿਹੜੇ ਜਿਹੜੇ ਦੂਸਰੇ ਪਿੰਡ
ਤੁਸੀਂ ਉੱਦਾਂ ਕਿੱਥੇ ਦੇ ਰਹਿਣ ਵਾਲੇ ਹੋ ਤੇ ਇੱਥੇ ਕਿੰਨਾ ਟਾਈਮ ਹੋ ਗਿਆ ਕਿਰਾਏ ਤੇ ਰਹਿੰਦੇ?
ਨਹੀਂ, ਇੱਥੇ ਤੁਹਾਨੂੰ ਹੋਏਗਾ ਨਾ ਸਾਲ 2 ਸਾਲ, 2-3 ਸਾਲ
ਤੇ ਜਿਹੜੇ ਦੂਸਰੇ
ਕਦੀ
ਹੋਏ ਨੇ ਨਾ ਪਿਆ।
ਮੁੰਡਿਆਂ ਨਾਲ ਗੱਲਬਾਤ ਹੋਈ ਕਾਊਂਟਰ, ਉਹ ਜਾਣਦੇ ਆਪੋ ਇੱਕ ਦੂਜੇ ਨੂੰ?
ਉਹ ਜਾਣਦੇ ਹੋ ਤੁਸੀਂ ਉਹਨਾਂ ਨੂੰ?
ਨਹੀਂ ਨਹੀਂ,
ਕਦੀ ਦੱਸਿਆ ਨਾ ਮੇਰੇ ਯਾਰ ਦੋਸਤ ਹੈਗੇ ਉੱਧਰ ਰਹਿੰਦੇ?
ਯਾਰ ਦੋਸਤ ਹੁਣ ਜਿੱਦਾਂ ਹੁਣ ਤੁਸੀਂ ਇੱਦਾਂ ਯਾਰ ਦੋਸਤ ਮੈਂ ਤੁਰੇ ਕੋਈ ਨਾ ਕੋਈ ਦਾ ਹੁਣ ਇਹ ਗੱਲ ਥੋੜ੍ਹਾ ਪਤਾ ਹੁੰਦਾ ਵੀ ਕੌਣ ਕਿੱਦਾਂ ਦਾ ਹੈ।
ਨਹੀਂ, ਪਹਿਲਾਂ ਜਾਂਦਾ ਸੀ ਗਵਾਂਢ ਪਿੰਡ ਜਾਂ ਸ਼ੂਰ ਪਿੰਡ ਜਾਂਦਾ ਸੀ ਇਹ?
ਨਹੀਂ, ਸਾਨੂੰ ਕੋਈ ਪਤਾ ਨਹੀਂ ਚੱਲਦਾ, ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ। ਹੁਣ ਮੈਂ ਤਾਂ ਸਵੇਰੇ ਤੜਕੇ ਨਿਕਲ ਜਾਂਦਾ ਕੰਮ 'ਤੇ, ਦਿਹਾੜੀ ਜਾਂਦਾ ਵਾਂ ਅਤੇ ਰਾਤ ਨੂੰ 8, 7-8 ਵੱਜ ਜਾਂਦੇ, ਹਨੇਰੇ ਹੁੰਦੇ ਆ, ਕੇ ਰੋਟੀ ਪਾਣੀ ਖਾ ਕੇ ਸੌਂ ਜਾਈਦਾ।
ਕਿੰਨੇ ਭੈਣ ਭਰਾ ਨੇ?
ਇਕੱਲਾ ਹੀ।
ਕੱਲਾ ਕੱਲਾ ਮੁੰਡਾ ਸੀ?
ਹਾਂ।
ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ, ਕੋਈ ਪੁਲਿਸ ਆਈ ਤੁਹਾਡੇ ਘਰ ਜਾਂ ਕੋਈ ਗੱਲਬਾਤ?
ਨਹੀਂ ਨਹੀਂ, ਨਾ ਨਾ, ਕੋਈ ਇਹੋ ਜਿਹਾ ਕੋਈ ਚਾਂਸ ਨਹੀਂ।